ਬੇਨਤੀ ਕਰਦੇ ਹਾਂ ਸਾਰੇ ਨਗਰ ਨੂੰ, ਖਨੌਰੀ ਬਾਰਡਰ ਤੇ ਭਰਾਵੋ ਵੱਧ ਤੋਂ ਵੱਧ ਜਾਣ ਦੀ ਕਿਰਪਾਲਤਾ ਕਰਿਆ ਕਰੋ, ਕਿਉਂਕਿ ਲੜਾਈ ਇਕੱਲੇ ਪ੍ਰਧਾਨ ਦੀ ਨਹੀਂ, ਕਿਸੇ ਦੀ ਨਹੀਂ, ਸਾਰੇ ਭਾਰਤ ਦੀ ਲੜਾਈ ਆ। ਆਪਾਂ ਇੱਕ ਦਿਨ ਨਹੀਂ ਭੁੱਖੇ ਸਾਰ ਸਕਦੇ। ਲਗਭਗ ਇੱਕ ਮਹੀਨਾ 6-7 ਦਿਨ ਹੋ ਗਏ, ਪ੍ਰਸ਼ਾਸਨ ਪੱਬਾ ਭਾਰ ਹੋ ਰਿਹਾ ਚੱਕਣ ਨੂੰ। ਪ੍ਰਧਾਨ ਜੀ ਕੋਲੇ ਜਾਂਦੇ ਨੇ ਵੀ ਤੁਸੀਂ ਮਰਨ ਵਰਤ ਤੋੜ ਦਿਓ, ਕਿਉਂਕਿ ਪ੍ਰਧਾਨ ਜੀ ਇੱਕੋ ਹੀ ਗੱਲ ਕਹਿੰਦਾ ਵੀ ਜਦੋਂ 7 ਲੱਖ ਪਹਿਲਾਂ ਕਿਸਾਨ ਸ਼ਹੀਦ ਹੋ ਗਏ ਖੁਦਕੁਸ਼ੀਆਂ ਕਰਕੇ, ਕਰਜ਼ੇ ਦੇ ਮਾਰੇ, ਮੈਨੂੰ ਉਹਨਾਂ ਦਾ ਸੰਸਾ, ਤੁਸੀਂ ਮੇਰੇ ਕੋਲੇ ਨਾ ਆਓ, ਸੈਂਟਰ ਸਰਕਾਰ ਕੋਲੇ ਜਾਓ ਸਾਰੇ। ਦੇਖੋ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਮਿਲੀ ਹੋਈ ਆ। ਇਸ ਕਰਕੇ ਬੇਨਤੀਆਂ ਕਰਦੇ ਆ ਭਰਾਵੋ, ਸਾਰਾ ਪਰਿਵਾਰ ਪ੍ਰਧਾਨ ਜੀ ਦਾ ਉੱਥੇ ਬੈਠਾ, ਸਾਰਾ ਪਿੰਡ ਡੱਲੇਵਾਲ, ਉਹਨਾਂ ਦੀ ਕਣਕ ਦੀ ਵੀ ਪਿੰਡ ਭਾਲ ਸੰਭਾਲ ਕਰਦਾ ਗਾ। ਨਾਲ ਹੀ ਅਸੀਂ ਬੇਨਤੀ ਕਰਦੇ ਹਾਂ, 4 ਤਰੀਕ ਨੂੰ ਖਨੌਰੀ ਬਾਰਡਰ ਤੇ ਬਹੁਤ ਵੱਡਾ ਇਕੱਠ ਰੱਖਿਆ ਗਿਆ ਪ੍ਰਧਾਨ ਜੀ ਕੰਨਿਓ ਕਹਿ ਕੇ, ਲੱਖਾਂ ਦੀ ਗਿਣਤੀ 'ਚ ਉੱਥੇ ਇੱਕ ਦਿਨ ਦਾ ਪ੍ਰੋਗਰਾਮ ਆ। ਆਪਣੇ ਨਗਰ ਚੋਂ ਵੀ ਜਾਣਾ, ਕਿਹੜੇ ਮੇਰੇ ਕਿਸਾਨ ਭਰਾਵਾਂ ਭੈਣਾਂ ਨੇ ਜਾਣਾ, ਕੱਲ੍ਹ ਤੱਕ ਸਾਡੇ ਕੋਲੇ ਨਾਂ ਲਿਖਾ ਦਿਓ, ਉਹੋ ਜਿਹੇ ਹਿਸਾਬ ਤੇ ਆਪਾਂ ਬੱਸ ਕਰਾ ਲਾਂਗੇ, ਕਿਉਂਕਿ ਆਪਾਂ ਹੁਣ ਸਾਧਨ ਛੋਟਾ ਕਰਾ ਲਈਏ, ਗਿਣਤੀ ਵੱਧ ਜੇ, ਚਾਹੇ ਗਿਣਤੀ ਘਟੇ, ਸਾਧਨ ਛੋਟਾ ਹੋਵੇ, ਫਿਰ ਉਹ ਵੀ ਨਹੀਂ ਲੋਟ ਆਉਂਦਾ। ਇਸ ਕਰਕੇ ਬੇਨਤੀ ਆ ਭਰਾਵੋ, ਸਾਰੇ ਭਾਰਤ ਦੀ ਲੜਾਈ ਆ, ਇਹੋ ਜਿਹਾ ਹੀਰਾ ਤੇ ਆਗੂ ਤੁਹਾਨੂੰ ਨਹੀਂ ਮਿਲਣਾ। ਅੱਜ ਸਾਰੇ ਭਾਰਤ 'ਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀਆਂ ਗੱਲਾਂ ਹੁੰਦੀਆਂ ਨੇ ਵੀ ਦੇਖੋ ਇੱਕੋ ਹੀ ਆਗੂ ਆ ਪੰਜਾਬ 'ਚੋਂ, ਕਿਸਾਨੀ ਖਾਤਰ, ਮਜ਼ਦੂਰਾਂ ਖਾਤਰ, ਦੁਕਾਨਦਾਰਾਂ ਖਾਤਰ ਲੜਦਾ ਗਾ। ਇਸ 4 ਤਰੀਕ ਨੂੰ ਆਪਣੇ ਨਗਰ ਚੋਂ ਬੱਸ ਜਾਊਗੀ, ਸਾਰੇ ਵੱਧ ਤੋਂ ਵੱਧ ਨਾਂ ਲਿਖਾਓ ਭਰਾਵੋ। ਨਾਲ ਹੀ ਬੇਨਤੀ ਹੈ, ਜਿਵੇਂ ਪਹਿਲਾਂ ਆਪਾਂ ਇੱਕ ਲੱਕੜਾਂ ਦਾ ਕੈਂਟਰ ਤੋਰਿਆ ਸੀ, ਉਸ ਤੋਂ ਬਾਅਦ ਆਪਾਂ ਰਾਸ਼ਨ ਤੋਰਿਆ ਸੀ। ਹੁਣ ਨੌਜਵਾਨਾਂ ਨੇ ਉਪਰਾਲਾ ਕੀਤਾ ਦੁੱਧ ਬਾਰੇ, ਉਹਨਾਂ ਨੂੰ ਵੀ ਦੁੱਧ ਵੱਧ ਤੋਂ ਵੱਧ ਪਾਇਆ ਕਰੋ, ਕਿਉਂਕਿ ਆਪਾਂ ਖਨੌਰੀ ਬਾਰਡਰ ਤੇ ਦੁੱਧ ਵੀ ਪਹੁੰਚਾਉਣਾ ਗਾ। ਅੱਗੇ ਵੀ ਆਪਣਾ ਨਗਰ ਬਹੁਤ ਯੋਗਦਾਨ ਪਾਉਂਦਾ ਰਿਹਾ, ਕਿਵੇਂ ਹੁਣ ਪਾਉਂਦੇ ਹੋ ਯੋਗਦਾਨ, ਉਹ ਵੀ ਅੱਗੇ ਵਾਂਗੂ ਪਾਓ। ਇਹ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।